ਗੜਸ਼ੰਕਰ ਨੰਗਲ ਰੋਡ ਤੇ ਪਿਛਲੇ ਲੰਮੇ ਸਮੇਂ ਤੋਂ ਓਵਰਲੋਡ ਟਿੱਪਰਾਂ ਦੀ ਲਗਾਤਾਰ ਆਵਾਜਾਈ ਤੋਂ ਜਿੱਥੇ ਆਮ ਰਾਹਗੀਰ ਖਾਸੇ ਪਰੇਸ਼ਾਨ ਨੇ, ਉੱਥੇ ਹੀ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਓਵਰਲੋਡ ਟਿੱਪਰਾਂ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹਨਾਂ ਓਵਰਲੋਡ ਟਿੱਪਰਾਂ ਕਾਰਨ ਕਈ ਲੋਕਾਂ ਨੂੰ ਆਪਣੀ ਜਾਨ ਤੱਕ ਵੀ ਗੁਆਉਣੀ ਪਈ ਹੈ। ਇਹਨਾਂ ਓਵਰਲੋਡ ਟਿੱਪਰਾਂ ਨੂੰ ਰੋਕਣ ਲਈ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗ ਤੇ ਵੀ ਕੋਈ ਅਸਰ ਨਹੀਂ ਹੋ ਰਿਹਾ। ਇਸ ਸਭ ਦੇ ਬਾਵਜੂਦ ਅੱਜ ਵੀ ਪਿੰਡ ਸਦਰਪੁਰ ਵਿਖੇ ਇਹਨਾਂ ਟਿੱਪਰਾਂ ਦੀ ਮਨਮਾਨੀ ਕਾਰਨ ਇੱਕ ਨਿੱਜੀ ਸਕੂਲ ਦੇ ਬੱਚਿਆਂ ਨਾਲ ਭਰੀਆਂ ਬੱਸਾਂ ਨੂੰ ਵੀ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ, ਜਿਸ ਤੋਂ ਨਾਰਾਜ਼ ਨਜ਼ਦੀਕੀ ਪਿੰਡਾਂ ਦੇ ਲੋਕਾਂ ਵੱਲੋਂ ਟ੍ਰੈਫਿਕ ਜਾਮ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਨਾਲ ਗੜਸ਼ੰਕਰ ਨੰਗਲ ਸੜਕ ਤੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ। ਇਸ ਮੌਕੇ ਸਥਾਨਕ ਲੋਕਾਂ ਨੇ ਦੱਸਿਆ ਕਿ ਅਨੇਕਾਂ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਦੇ ਬਾਵਜੂਦ ਇਹਨਾਂ ਓਵਰਲੋਡ ਟਿੱਪਰਾਂ ਤੋਂ ਨਿਜਾਤ ਨਹੀਂ ਮਿਲੀ।
ਸਰ, ਇੱਥੇ ਪਹਿਲਾਂ ਤਾਂ ਸ਼ਾਹਪੁਰ ਪਿੰਡ ਦੇ ਵਿੱਚ ਦੋ ਮੌਤਾਂ ਹੋਈਆਂ ਜਵਾਨ ਦੀਆਂ, ਜਵਾਨ ਦੀਆਂ ਮੌਤਾਂ ਹੋਈਆਂ, ਹਾਲੇ ਤਾਂ ਸਿਵਾ ਵੀ ਨਹੀਂ ਠੰਡਾ ਹੋਇਆ। ਆਹ ਟਿੱਪਰਾਂ ਦੇ ਹਾਲਾਤ ਦੇਖ ਲਓ, ਪੰਜਾਬ ਪੁਲਿਸ ਦਾ ਕੋਈ ਮਹਿਕਮੇ ਵਾਲਾ ਬੰਦਾ ਨਹੀਂ ਪਹੁੰਚਿਆ। ਇੱਕ ਸਾਡੇ ਮੁਲਾਜ਼ਮ ਹੈਗੇ ਆ ਜਿਹੜੇ ਵਿਚਾਰੇ ਦਿਨ ਨੂੰ ਔਰ ਰਾਤ ਨੂੰ ਡਿਊਟੀ ਕਰਦੇ ਆ, ਔਰ ਉਹ ਆਪਣੇ ਟਾਈਮ ਤੋਂ ਬਾਅਦ ਵੀ ਡਿਊਟੀ ਕਰਦੇ ਆ, ਐ ਟਾਈਮ ਵੀ ਉਹ ਸਾਡੇ ਕੋਲ ਆ ਕੇ ਖੜੇ ਆ। ਇਹ ਟਿੱਪਰਾਂ ਵਾਲੇ ਬਦਮਾਸ਼ੀ ਕਰਦੇ ਆ, ਧੱਕਾ ਕਰਦੇ ਆ। ਆਹ ਬੱਸ ਦਾ ਦੇਖ ਲਓ, ਬੱਸ ਨੂੰ ਲੰਘਣ ਨਹੀਂ ਦਿੱਤਾ, ਟਿੱਪਰ ਨਾਲ ਲਾਤਾ ਉਹਨੇ, ਉਹ ਟਿੱਪਰ ਨਾਲ ਲਾਤਾ, ਬੰਦੇ ਨੇ ਮੋਹਰੇ ਹੋ ਕੇ ਉਹਨੂੰ ਡਰਾਈਵਰ ਨੂੰ ਰੋਕਿਆ ਤਾਂ ਉਹ ਰੁਕਿਆ ਜੀ। ਜਵਾਨ ਪੁੱਤ ਦੀ ਮੌਤ ਹੋਈ, ਇੱਥੇ ਮੁੰਡਾ ਬਿਮਾਰ ਪਿਆ, ਕਿਸੇ ਨੇ ਆ ਕੇ ਪੁੱਛਿਆ ਨਹੀਂ, ਦੋ ਸਿਰ ਦੇ ਆਪਰੇਸ਼ਨ ਹੋ ਗਏ, ਗਰੀਬ ਪਰਿਵਾਰ ਆ, ਕਿਸੇ ਨੇ ਬਾਤ ਨਹੀਂ ਪੁੱਛੀ, ਕਿਸੇ ਨੇ ਹੈਲਪ ਨਹੀਂ ਕੀਤੀ ਉਹਨਾਂ ਦੀ। ਇੱਧਰ ਜਵਾਨ ਪੁੱਤਾਂ ਦੀਆਂ ਮੌਤਾਂ ਹੋਈਆਂ, ਮਾਵਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਕੀ ਹਾਲਾਤ ਆ। ਔਰ ਟਿੱਪਰਾਂ ਵਾਲਿਆਂ ਦੇ ਹਾਲਾਤ ਦੇਖ ਲਓ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ, ਐਮਐਲਏ ਰੋੜੀ ਸਾਹਿਬ ਨੂੰ ਕੋਈ ਫਿਕਰ ਨਹੀਂ ਹੈਗਾ ਇਹਨਾਂ ਪਿੰਡਾਂ ਦਾ, ਔਰ ਉਹਨਾਂ ਨੂੰ ਆਪਣੇ ਟਿੱਪਰਾਂ ਤੱਕ ਮਤਲਬ ਆ ਵੀ ਮੇਰੇ ਟਿੱਪਰ ਲੰਘਣ, ਮੈਨੂੰ ਮਹੀਨੇ ਆਣ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੇ ਕਹਿਣਾ ਕਿ ਐਂਟੀ ਪਾਰਟੀ ਵਾਲੇ, ਐਂਟੀ ਪਾਰਟੀ ਦਾ ਕੋਈ ਮਤਲਬ ਨਹੀਂ। ਆਹ ਸਾਰੇ ਲੋਕ ਇਸ ਗੱਲ ਦੀ ਗਵਾਹੀ ਭਰਦੇ ਆ, ਜੋ ਮੈਂ ਗੱਲ ਕਹਿੰਦਾ ਉਹ ਕਹਿੰਦੇ ਪੁੱਛੋ ਇਹਨਾਂ ਨੂੰ ਸਾਰਿਆਂ ਨੂੰ। ਐਮਐਲਏ ਰੋੜੀ ਸਾਹਿਬ ਨੂੰ ਕਿ ਆ ਕੇ ਟਿੱਪਰਾਂ ਵਾਲਿਆਂ ਨੂੰ ਨੱਥ ਪਾਉਣ। ਠੀਕ ਆ, ਤੁਹਾ- ਤੁਹਾਡੀ ਸਰਕਾਰ ਆ, ਪਰ ਐਨੀ ਧੱਕੇਸ਼ਾਹੀ ਚੰਗੀ ਨਹੀਂ ਹੁੰਦੀ, ਐਨੀ ਧੱਕੇਸ਼ਾਹੀ ਚੰਗੀ ਨਹੀਂ ਹੁੰਦੀ। ਜੇ ਪਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ, ਤੁਹਾਡੇ ਤੁਹਾਨੂੰ ਨੁਮਾਇੰਦਾ ਬਣਾਇਆ, ਮੰਤਰੀ ਬਣਾਇਆ, ਇਹਨਾਂ ਪਿੰਡਾਂ ਵਾਲਿਆਂ ਦਾ ਸਾਥ ਦੇਵੋ। ਪੈਂਤੀ ਪੈਂਤੀ ਫੁੱਟ ਟੋਏ ਪੈ ਗਏ, ਕੋਈ ਸਰਕਾਰ ਨੇ ਇਹਨਾਂ ਦੀ ਬਾਂਹ ਨਹੀਂ ਪੁੱਛ- ਫੜੀ ਹੈਗੀ ਲੋਕਾਂ ਦੀ। ਧੱਕੇਸ਼ਾਹੀ ਕਰਦੇ ਆ ਟਿੱਪਰਾਂ ਵਾਲੇ, ਟਿੱਪਰਾਂ ਵਾਲੇ ਉੱਪਰੋਂ ਕਹਿੰਦੇ ਆ ਕਿ ਇਹਨਾਂ ਪਿੰਡਾਂ ਵਾਲਿਆਂ ਦਾ ਹਾਲਾਤ ਇਹੀ ਆ, ਇਹ ਜਾਣ ਕੇ ਕਰਦੇ ਆ।
ਮੇਰਾ ਨਾਮ ਬਲਵੀਰ ਸਿੰਘ ਜੀ, ਪਿੰਡ ਮੇਰਾ ਸ਼ਾਹਪੁਰ ਹੈ, ਸਹੀ ਹੈ ਜੀ। ਤੇ ਇਸ ਰੋਡ ਤੇ ਟਿੱਪਰ ਵਾਲੇ ਦਿਨ ਰਾਤ ਸਾਨੂੰ ਪਰੇਸ਼ਾਨ ਕਰਦੇ। ਮੁੰਡੇ, ਮੇਰੇ ਮੁੰਡੇ ਦੀ ਖੁਦ ਦੀ ਮੌਤ ਹੋ ਗਈ ਹੈ। ਸਹੀ ਗੱਲ ਕਿ ਨਹੀਂ? ਇਸ ਵੇਲੇ ਤੁਸੀਂ ਦੇਖੋ, ਇਹ ਸਕੂਲ ਦੇ ਵਿੱਚ ਕਿੰਨੇ ਬੱਚੇ ਸੀਗੇ। ਇਹ ਬ- ਬੰਦੇ ਨੂੰ ਸਮਝਦੇ ਕੱਖ ਨਹੀਂ ਇਹ ਟਿੱਪਰਾਂ ਵਾਲੇ ਜੀ। ਦਿਨ ਰਾਤ ਇੱਥੋਂ ਤੁਸੀਂ ਸਪੀਡ ਇਹਨਾਂ ਦੀ ਚੈੱਕ ਕਰੋ, ਇੱਥੋਂ ਅੱਡੇ ਦੇ ਵਿੱਚੋਂ ਹੀ ਹਨੇਰੀ ਵਾਂਗੂ ਜਾਂਦੇ ਏ।
ਦੁਖੀ ਕੀਤਾ ਪਿਆ ਇਹਨਾਂ ਨੇ ਸਾਡੇ ਪਿੰਡ ਵਾਲਿਆਂ ਨੂੰ। ਦੋ, ਇੱਕ ਮੇਰੇ ਚਾਚੇ ਦੇ ਮੁੰਡੇ ਦੀ ਮੌਤ ਹੋ ਗਈ, ਇੱਕ ਮੇਰੇ ਖੁਦ ਮੁੰਡੇ ਦੀ ਮੌਤ ਹੋਈ ਇਹਨਾਂ ਟਿੱਪਰਾਂ ਥੱਲੇ ਆ ਕੇ।
ਉਧਰ ਇਸ ਸੰਬੰਧੀ ਟ੍ਰੈਫਿਕ ਇੰਚਾਰਜ ਰਣਜੀਤ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਮੌਕੇ ਤੇ ਪਹੁੰਚੇ ਅਤੇ ਧਰਨਾਕਾਰੀਆਂ ਨਾਲ ਗੱਲਬਾਤ ਕਰਕੇ ਟ੍ਰੈਫਿਕ ਨੂੰ ਖੁਲਵਾਇਆ।
ਇਹ ਐਸਬੀਐਸ ਸਕੂਲ ਕੋਲ ਸ਼ਾਹਪੁਰ ਇਹ ਟਰੱਕਾਂ ਦਾ ਜਾਮ ਲੱਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਤੁਰੰਤ ਪਹੁੰਚ ਗਏ ਤੇ ਅਸੀਂ ਸੀਨੀਅਰ ਅਫਸਰਾਂ ਨੂੰ ਵੀ ਸੂਚਿਤ ਕਰ ਦਿੱਤਾ, ਜਿਹੜਾ ਅਸੀਂ ਜਾਮ ਨੂੰ ਖੁਲਵਾ ਰਹੇ ਹਾਂਗੇ ਤੇ ਬਾਕੀ ਜੋ ਬਣਦੀ ਕਾਰਵਾਈ ਕੀਤੀ ਜਾਵੇ। ਸਾਰੇ ਉਹ ਜਿਹੜੇ ਓਵਰਲੋਡ ਟਿੱਪਰ ਸੀ, ਇਹ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਮੁਕੰਮਲ ਬੰਦ ਕੀਤੇ ਵੇ। ਅੱਜ ਇਹ ਕੋਈ ਕੋਈ ਪ੍ਰੋਬਲਮ ਕਰਕੇ ਆਏ ਹੈ, ਨਹੀਂ ਸੱਤ ਵਜੇ ਤੋਂ ਪਹਿਲਾਂ ਕੋਈ ਟਿੱਪਰ, ਸੱਤ ਵਜੇ ਤੋਂ ਬਾਅਦ ਕੋਈ ਭਰਿਆ ਹੋਇਆ ਟਿੱਪਰ ਨਹੀਂ ਆਉਂਦਾ ਸ਼ਹਿਰ ਨੂੰ। ਸੀਨੀਅਰ ਅਫਸਰਾਂ ਨੂੰ ਜੋ ਕਾਰਵਾਈ ਬਣਦੀ ਹੋਊਗੀ, ਉਹ ਕੀਤੀ ਜਾਊ।